ਤੇ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਇੱਕ ਵੱਡੀ ਗੈਂਗਵਾਰ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਗੈਂਗਸਟਰ ਰਵਨੀਤ ਸਿੰਘ ਉਰਫ ਸੋਨੂ ਮੋਟਾ ਦਾ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਸੋਨੂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦਰਅਸਲ ਸੋਨੂ ਨੂੰ ਪਹਿਲਾਂ ਤੋਂ ਹੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ। ਸੋਨੂ ਮੋਟਾ ਤੇ ਕਈ ਅਪਰਾਧਿਕ ਮਾਮਲੇ ਦਰਜ ਨੇ ਔਰ ਇਸ ਸਾਰੀ ਲੜਾਈ ਨੂੰ ਇੱਕ ਗੈਂਗਵਾਰ ਦੇ ਤੌਰ ਤੇ ਪੁਲਿਸ ਦੇਖ ਰਹੀ ਹੈ। ਇੱਕ ਵੱਡੀ ਗੈਂਗਵਾਰ ਦੇ ਤੌਰ ਤੇ ਇਸ ਨੂੰ ਦੇਖਿਆ ਜਾ ਰਿਹਾ ਔਰ ਇਹ ਗੈਂਗਸ ਦੀ ਆਪਸੀ ਲੜਾਈ ਦੇ ਵਿੱਚ ਰਵਨੀਤ ਸਿੰਘ ਉਰਫ ਸੋਨੂ ਮੋਟਾ ਦਾ ਕਤਲ ਕਰ ਦਿੱਤਾ ਗਿਆ। ਅੰਮ੍ਰਿਤਸਰ ਦੀ ਇਹ ਘਟਨਾ ਹੈ ਜਿੱਥੇ ਦੋ ਗੈਂਗਸ ਦੀ ਆਪਸ ਦੇ ਵਿੱਚ ਲੜਾਈ ਹੋਈ ਔਰ ਪਹਿਲਾਂ ਤੋਂ ਹੀ ਸੋਨੂ ਨੂੰ ਜਿਹੜੀਆਂ ਉਹ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ।
ਯਾਨੀ ਇੱਕ ਮੁੰਡਾ ਇੱਧਰ ਭੱਜਿਆ, ਉਹਦੇ ਮਗਰ ਮੁੰਡਾ ਭੱਜਿਆ, ਲੇਕਿਨ ਜਿਹੜਾ ਮੁੰਡਾ ਇੱਧਰ ਇੱਕ ਭੱਜਿਆ ਅੱਗੇ ਨੂੰ, ਉਹਦੇ ਮਗਰ ਇੱਕ ਮੁੰਡਾ ਹੋਰ ਭੱਜਿਆ, ਉਹਨੇ ਸਿੱਧੀ ਗੋਲੀ ਮਾਰੀ ਉਹਨੂੰ। ਮਤਲਬ ਪੰਜ ਛੇ ਰਾਉਂਡ ਚੱਲੇ ਜੀ ਗੋਲੀ ਦਾ। ਹਾਂਜੀ ਹਾਂਜੀ।
ਇੱਕ ਫਾਇਰਿੰਗ ਇਨਸੀਡੈਂਟ ਤੇ ਕਾਠੀਆਂ ਵਾਲਾ ਬਾਜ਼ਾਰ ਆ, ਥਾਣਾ ਕੋਤਵਾਲੀ ਦੇ ਵਿੱਚ ਪੈਂਦਾ, ਜਿੱਥੇ ਰਿਪੋਰਟ ਹੋਇਆ ਸੀਗਾ। ਮੌਕੇ ਤੇ ਆਏ ਆ ਤੇ ਇਸ ਦੀ ਜਿਹੜੀ ਹੈ ਤਸਦੀਕ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਅ, ਜਿਹੜੇ ਅ, ਦੋ ਟੂ ਵੀਲਰ ਦੇ ਸਵਾਰ ਨੌਜਵਾਨ ਆਏ ਨੇ, ਜਿੱਥੇ ਇੱਕ ਰਵਨੀਤ ਸਿੰਘ ਦੇ ਨਾਮ ਅ, ਲੜਕੇ ਨੂੰ ਜਿਹੜਾ ਗੋਲੀਆਂ ਲ- ਅ, ਜਿਹੜੀਆਂ ਮਾਰੀਆਂ ਗਈਆਂ ਨੇ। ਉਸ ਦੀ ਜਿਹੜੀ ਮੌਕੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰਕੇ ਜਿਹੜੀ ਇਸ ਦਾ ਫਾਈਨਲ ਹੋਊਗਾ ਤਾਂ ਦੱਸਿਆ ਜਾਊਗਾ।
ਤਾਂ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਅਮਿਤ, ਪੂਰੀ ਡਿਟੇਲ ਸਮਝਣੀ ਚਾਹਾਂਗੇ, ਕੀ ਰੌਲਾ ਸੀ, ਕਦੋਂ ਦਾ ਇਹ ਘਟਨਾਕ੍ਰਮ ਹੈ ਔਰ ਕਿਹੜੇ ਗੈਂਗਸ ਦੇ ਨਾਲ ਇਹਨਾਂ ਦੀ ਲੜਾਈ ਸੀ?
ਜੀ ਵੀ ਜੀ, ਅੰਮ੍ਰਿਤਸਰ ਦੇ ਕਾਠੀਆਂਵਾਲਾ ਬਾਜ਼ਾਰ, ਜਿਹੜਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਕਾਫੀ ਭੀੜ ਭਾੜ ਵਾਲਾ ਬਾਜ਼ਾਰ ਹੈ, ਉੱਥੇ ਇਹ ਗੈਂਗਵਾਰ ਹੋਈ ਹੈ। ਸੋਨੂ ਮੋਟਾ, ਜਿਸ ਤੇ ਕਈ ਅਪਰਾਧਿਕ ਮਾਮਲੇ ਪਹਿਲਾਂ ਵੀ ਦਰਜ ਸੀ, ਹਾਲਾਂਕਿ ਪੁਲਿਸ ਨੂੰ ਵਾਂਟਡ ਵੀ ਸੀ, ਕਈ ਮਾਮਲੇ ਉਸ ਤੇ ਚੱਲਦੇ ਸੀ, ਸੋ ਉਸ ਦਾ ਕਤਲ ਕਰ ਦਿੱਤਾ ਗਿਆ। ਜਿਹੜਾ ਪੁਲਿਸ ਦਾ ਕਹਿਣਾ ਹੈ ਕਿ ਦੋ ਅਗਿਆਤ ਨੌਜਵਾਨਾਂ ਦੁਆਰਾ ਜਿਹੜਾ ਸੋਨੂ ਤੇ ਕਈ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚੋਂ ਪੰਜ ਗੋਲੀਆਂ ਸੋਨੂ ਨੂੰ ਵੱਜੀਆਂ ਵਾ। ਸੋ ਕਿਹਾ ਜਾ ਰਿਹਾ ਕਿ ਸੋਨੂ ਦੀ ਪੁਰਾਣੀ ਰੰਜਿਸ਼ਾਂ ਬਹੁਤ ਹੈ। ਹਾਲਾਂਕਿ ਪਿਛਲੇ ਦਿਨੀ ਜਿਹੜਾ ਗੁਰਦੀਪ ਭਲਵਾਨ, ਜਿਹੜਾ ਕਿ ਪਾਰਸ਼ਦ ਸੀ, ਉਸ ਦਾ ਕਤਲ ਦੇ ਵਿੱਚ ਵੀ ਸੋਨੂ ਦਾ ਹੱਥ ਸੀ, ਜਿਸ ਤੋਂ ਬਾਅਦ ਲਗਾਤਾਰ ਰੰਜਿਸ਼ ਜਿਹੜੀ ਸੋਨੂ ਦੇ ਨਾਲ ਲਗਾਤਾਰ ਕਈ ਗੁੱਟਾਂ ਦੀ ਚੱਲੀ ਆ ਰਹੀ ਸੀ। ਹਾਲਾਂਕਿ ਪੁਲਿਸ ਦੁਆਰਾ ਹੁਣ ਗੁਰਦੀਪ ਭਲਵਾਨ ਦਾ ਜਿਹੜਾ ਬੇਟਾ ਵਾ ਉਹ ਵੀ ਨਿਸ਼ਾਨੇ ਤੇ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਉਸ ਦੁਆਰਾ ਵੀ ਕਤਲ ਕੀਤਾ ਜਾ ਸਕਦਾ ਹੈ, ਕਿਉਂਕਿ ਸੋਨੂ ਨੂੰ ਕਈ ਤਰ੍ਹਾਂ ਦੀ ਧਮਕੀਆਂ ਵੀ ਕਾਫੀ ਦੇਰ ਤੋਂ ਮਿਲ ਰਹੀਆਂ ਸੀ, ਜਾਨੋਂ ਮਾਰਨ ਦੀ ਧਮਕੀਆਂ ਮਿਲ ਰਹੀਆਂ ਸੀ। ਸੋ ਹਾਲੇ ਤੱਕ ਪੁਲਿਸ ਆਸ-ਪਾਸ ਦੇ ਸੀਸੀਟੀਵੀ ਜ਼ਰੂਰ ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ, ਕਿਉਂਕਿ ਜਿਹੜਾ ਭੀੜ ਭਾੜ ਵਾਲਾ ਬਾਜ਼ਾਰ ਹੈ ਉਹਤੇ ਜ਼ਿਆਦਾ ਸੁਨਿਆਰਿਆਂ ਦੀਆਂ ਵੀ ਦੁਕਾਨਾਂ ਵਾ, ਸੋ ਸਾਰੀ ਦੁਕਾਨਾਂ ਦੇ ਬਾਹਰ ਸੀਸੀਟੀਵੀ ਜ਼ਰੂਰ ਲੱਗੇ ਆ। ਸੋ ਪੁਲਿਸ ਦਾ ਮੰਨਣਾ ਹੈ ਕਿ ਜਿਹੜੇ ਆਰੋਪੀ ਹੈ ਉਹ ਸੀਸੀਟੀਵੀ ਦੇ ਵਿੱਚ ਕੈਦ ਜ਼ਰੂਰ ਹੋਊਗੇ, ਕਿਉਂਕਿ ਮੋਟਰਸਾਈਕਲ ਤੇ ਸਵਾਰ ਆਏ ਸੀ, ਸੋ ਉਹਨਾਂ ਨੂੰ ਲੰਘਣ ਲੱਗਿਆ ਵੀ ਉੱਥੋਂ ਕਾਫੀ ਟਾਈਮ ਲੱਗਿਆ ਹੋਣਾ ਵਾ। ਸੋ ਪੁਲਿਸ ਲਗਾਤਾਰ ਛਾਪੇਮਾਰੀ ਦੇ ਵਿੱਚ ਜੁਟੀ ਹੈ ਤੇ ਉਹਨਾਂ ਦੀ ਪਹਿਚਾਣ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਸ਼ਮਦੀਦਾਂ ਦੇ ਬਿਆਨ ਵੀ ਨੋਟ ਕੀਤੇ ਜਾ ਰਹੇ ਆ। ਵਿਜੇ।
ਸੋ ਇਹਦਾ ਮਤਲਬ ਹਾਲੇ ਤੱਕ ਪੁਲਿਸ ਨੇ ਸਿੱਧਾ ਕਿਸੇ ਗੈਂਗ ਤੇ ਜਿਹੜਾ ਹੈ ਇਸ਼ਾਰਾ ਨਹੀਂ ਕੀਤਾ ਕਿ ਇਹ ਫਲਾਣੇ ਗੈਂਗ ਦਾ ਕੰਮ ਹੈ।
ਜੀ ਬਿਲਕੁਲ, ਪੁਲਿਸ ਦੁਆਰਾ ਹਾਲੇ ਤੱਕ ਇੱਕ ਗੈਂਗ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਲੇਕਿਨ ਇਹ ਜ਼ਰੂਰ ਪੁਲਿਸ ਦੁਆਰਾ ਕਿਹਾ ਜਾ ਰਿਹਾ ਕਿ ਸੋਨੂ ਤੇ ਕਈ ਅਪਰਾਧਿਕ ਮਾਮਲੇ ਦਰਜ ਸੀ, ਸੋ ਉਸ ਦਾ ਕਤਲ ਕਿਸ ਦੁਆਰਾ ਕੀਤਾ ਗਿਆ ਜਾਂ ਕਿਸ ਦੁਆਰਾ ਉਸ ਨੂੰ ਧਮਕੀਆਂ ਵੀ ਪਹਿਲਾਂ ਦਿੱਤੀਆਂ ਜਾ ਰਹੀਆਂ ਸੀ, ਕਿਉਂਕਿ ਕੋਈ ਅੱਜ ਦਾ ਮਾਮਲਾ ਨਹੀਂ ਹੈ, ਕਈ ਪਿਛਲੇ ਕਈ ਮਹੀਨਿਆਂ ਤੋਂ ਸੋਨੂ ਨੂੰ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਸੁਲਤਾਨਵਿੰਡ ਰੋਡ ਦੇ ਕਰੀਬ ਦਾ ਉਹ ਰਹਿਣ ਵਾਲਾ ਸੀ। ਸੋ ਪੁਲਿਸ ਨੇ ਹਾਲੇ ਤੱਕ ਇੱਕ ਗੈਂਗ ਨੂੰ ਨਿਸ਼ਾਨਾ ਨਹੀਂ ਬਣਾਇਆ, ਨਾ ਹੀ ਕਿਸੇ ਤੇ ਇਲਜ਼ਾਮ ਲਗਾਇਆ ਵਾ, ਲੇਕਿਨ ਕਈ ਪੁਲਿਸ ਦੇ ਸਵਾਲ ਜ਼ਰੂਰ ਆ ਜਿਹੜੇ ਅਣਸੁਲਝੇ ਆ। ਸੋ ਜਦੋਂ ਤੱਕ ਸੀਸੀਟੀਵੀ ਪੁਲਿਸ ਆਸ-ਪਾਸ ਦੀ ਨਹੀਂ ਹੱਥ ਆਉਂਦੀ ਜਾਂ ਉਹਨਾਂ ਦੀ ਪਛਾਣ ਨਹੀਂ ਹੁੰਦੀ, ਉਦੋਂ ਤੱਕ ਪੁਲਿਸ ਕਿਸੇ ਤੇ ਵੀ ਇਲਜ਼ਾਮ ਲਗਾਉਣਾ ਬਿਹਤਰ ਨਹੀਂ ਸਮਝ ਰਹੀ। ਵਿਜੇ।
ਠੀਕ ਹੈ, ਠੀਕ ਹੈ, ਧੰਨਵਾਦ ਅਮਿਤ ਇਸ ਜਾਣਕਾਰੀ ਦੇ ਲਈ। ਤਾਂ ਅੰਮ੍ਰਿਤਸਰ 'ਚ ਇਹ ਗੈਂਗਵਾਰ ਦੀ ਵੱਡੀ ਘਟਨਾ ਹੋਈ ਹੈ, ਜਿੱਥੇ ਸੋਨੂ ਨਾਮ ਦੇ ਵਿਅਕਤੀ ਨੂੰ, ਜਾਂ ਕਹੀਏ ਸੋਨੂ ਨਾਮ ਦੇ ਬਦਮਾਸ਼ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਔਰ ਹੁਣ ਪੁਲਿਸ ਇਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸੋਨੂ ਤੇ ਅਟੈਕ ਕਿਸ ਨੇ ਕਰਵਾਇਆ ਜਾਂ ਕਿਸ ਵੱਲੋਂ ਮਾਰਿਆ ਗਿਆ ਔਰ ਉਹਦੀ ਅਸਲੀ ਵਜ੍ਹਾ ਕੀ ਹੈ। ਹਾਲਾਂਕਿ ਸੋਨੂ ਤੇ ਕਈ ਸਾਰੇ ਅਪਰਾਧਿਕ ਅਪਰਾਧਿਕ ਮਾਮਲੇ ਦਰਜ ਸੀ, ਸੋ ਪੁਲਿਸ ਇਸ ਕਤਲ ਨੂੰ ਉਹਨਾਂ ਹੀ ਕੜੀਆਂ ਨਾਲ ਜੋੜ ਕੇ ਦੇਖ ਰਹੀ ਹੈ।